ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਚਕਰ, ਜ਼ਿਲ੍ਹਾ ਲੁਧਿਆਣਾ, ਬਾਈ ਦਾ ਖੋਲਿਆ ਫਾਰਮ ਤੇ ਲੈਣੇ ਆਪਾਂ ਬਾਈ ਤੋਂ ਜਾਣਕਾਰੀ, ਠੀਕ ਹੈ ਜੀ। ਕਿੰਨੀਆਂ ਕੁ ਗਾਵਾਂ, ਕਿੰਨਾ ਖਰਚਾ, ਕੀ ਗੱਲਬਾਤ ਆ, ਠੀਕ ਹੈ ਜੀ। ਬਾਕੀ ਬੱਸੀਆਂ ਬੁੱਸੀਆਂ ਵੀ ਬਾਈ ਆਪਦੇ ਤਿਆਰ ਆਪ ਕਰਦਾ ਜੀ ਘਰੇ ਹੀ, ਫਾਰਮ 'ਚ ਹੀ। ਤੇ ਲੈਣੇ ਬਾਈ ਤੋਂ ਆਪਾਂ ਜਾਣਕਾਰੀ, ਕੀ ਖਰਚਾ ਖੁਰਚਾ ਜੀ, ਕਰਦੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਭਰਾ ਆਪਣਾ?
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ, ਪਿੰਡ ਚਕਰ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਜੀ।
ਆਪਣਾ ਨੰਬਰ ਦੱਸੋ ਜੀ।
ਮੇਰਾ ਨੰਬਰ ਹੈਗਾ 75290 ਜੀ 69813।
ਦੁਬਾਰੇ ਫਿਰ ਦੱਸੋ ਜੀ।
75290 69813 ਜੀ।
ਬਾਈ ਜੀ, ਕਿੰਨਾ ਕੁ ਟਾਈਮ ਹੋਇਆ ਜੀ ਆਪਣੇ ਫਾਰਮ ਖੋਲੇ ਨੂੰ? ਕਦੋਂ ਕੁ ਸਟਾਰਟ ਕਰਿਆ, ਕਿੰਨੀਆਂ ਕੁ ਆਪਣੀਆਂ ਲੈਂਦੇ ਸੀ ਆਪਾਂ?
ਇਹ ਸ਼ੈੱਡ ਪਾਣੇ ਤੋਂ ਜੀ ਆਪਣੇ 13 14 ਸਾਲ ਹੋਏ ਆ।
ਠੀਕ ਹੈ ਜੀ।
ਜਾਂਦੀ ਪਹਿਲਾਂ ਹੋ ਗਏ ਗਾਈਆਂ ਰੱਖਣ 20 ਕੁ ਸਾਲ ਆਪਣੇ।
ਠੀਕ ਹੈ ਜੀ। ਕਿੰਨੇ ਕੁ ਤੋਂ ਸਟਾਰਟ ਕਰਿਆ ਜੀ ਕੰਮ ਆਪਾਂ?
ਉਹ ਆਪਾਂ ਜੀ ਕੀਤਾ ਸੀਗਾ ਇਹ ਛੇਆਂ ਸੱਤਾਂ ਤੋਂ ਸ਼ੁਰੂ ਕੀਤਾ ਸੀ ਕੰਮ।
ਠੀਕ ਹੈ ਜੀ।
ਅੱਜ ਮਾਲਕ ਦੀ ਕਿਰਪਾ ਨਾਲ ਸੋਹਣੇ ਜਾਨਵਰ ਬਣ ਗਏ ਆਪਦੇ।
ਠੀਕ ਹੈ ਜੀ। ਕਿੰਨੇ ਕੁ ਨਗ ਹੈਗੇ ਜੀ ਆਪਣੇ ਕੋਲ?
ਆਪਣੇ ਕੋਲ ਹੈਗੇ 60 65 ਕੁ ਨਗ ਜੀ।
60 65 ਕੁ ਨਗ, ਚਲੋ ਵਧੀਆ ਜੀ। ਤੇ ਬੱਚੇ ਵੀ ਪੈਦਾ ਆਪਣੇ ਟੀਕੇ ਦੇ ਵਧੀਆ ਬਰੀਡਰ ਚ ਕਰਾਉਣ?
ਹਾਂਜੀ, ਹੁਣ ਹੈ ਜੀ?
ਬਰੀਡਰ ਰੱਖਿਆ ਵਾ ਜੀ ਆਪਣਾ? ਬਰੀਡਰ ਰੱਖਿਆ ਵਾ ਆਪਾਂ?
ਨਹੀਂ, ਬਰੀਡਰ ਨਹੀਂ ਗਾ ਜੀ।
ਅੱਛਾ, ਟੀਕੇ ਦੀ ਹੈ।
ਹਾਂਜੀ, ਸੀਮਨ ਹੀ ਹੁੰਦਾ ਸਾਰਾ, ਸੈਕਸੀਮਨ ਸੀਮਨ ਆ ਜਾਂ ਕੋਈ ਵਰਲਡ ਵਾਈਡ ਆ ਗਿਆ।
ਠੀਕ ਹੈ ਜੀ।
ਉਹ ਸੀਮਨ ਭਰਾਈ ਦਾ ਜੀ।
ਠੀਕ ਹੈ ਜੀ। ਤੇ ਆਪਣੀ ਖੁਰਾਕ ਖਰੂਕ ਬਾਈ ਜੀ ਕੀ ਪਾਉਣੇ ਇਹਨਾਂ ਨੂੰ ਤੁਸੀਂ?
ਖੁਰਾਕ ਜੀ ਇੱਕ ਤਾਂ ਅੱਧੀ ਕਿਤਾਬ ਦੀ ਤਿਆਰ ਕਰਾ ਕੇ ਪਾਈ ਜਾਂਦੇ ਆ।
ਠੀਕ ਹੈ ਜੀ।
ਕੁਛ ਫੈਕਟਰੀਆਂ ਤੋਂ ਤਿਆਰ ਹੋਈ ਵੀ ਰੋਸਟਡ ਫੀਡ ਆ ਕੇ ਪਕੌੜੀਆਂ ਵਾਲੀ, ਉਹ ਚੱਲੀ ਜਾਂਦੀ ਹੈ ਨਾਲ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਆਪਣੇ ਕੋਲ ਕਿੰਨੇ ਕੁ ਦੁੱਧ ਦਿੰਦੀਆਂ ਜੀ ਆਪਣੀਆਂ ਜਿਹੜੀਆਂ ਗਾਈਆਂ?
ਗਾਈਆਂ ਵੀਰੇ ਡੋਡੀ ਆ, ਕੋਈ 40 ਪਲੱਸ ਵੀ ਹੈਗੀਆਂ ਵਾ।
ਠੀਕ ਹੈ ਜੀ।
ਜਾਂ ਇਹਦੀ ਤਕਰੀਬਨ ਹੁਣ 30 ਤੋਂ ਉੱਤੇ ਹੀ ਆ ਸਾਰੀਆਂ।
ਠੀਕ ਹੈ ਜੀ। ਠੀਕ ਹੈ। ਕਿਹੜੀ ਨਸਲ ਵੱਜਦੀ ਵੀਰੇ?
ਇਹ HF ਆ ਜੀ।
ਸਾਰੀਆਂ ਐਸਐਫ ਆ ਕਿ ਜਰਸੀ ਵੀ ਵਿੱਚ?
ਜਰਸੀ ਤਿੰਨ ਕੀ ਆ ਜੀ।
ਠੀਕ ਹੈ ਜੀ। ਵੀ ਜਰਸੀ ਵਧੀਆ ਹੁੰਦੀ ਕਿ HF ਸਹੀ ਹੁੰਦੀ?
ਦੁੱਧ ਦੇ ਤੌਰ ਤੇ ਤਾਂ ਜੀ HF ਵਧੀਆ।
ਠੀਕ ਹੈ ਜੀ।
ਜਰਸੀ ਥੋੜੀ ਫੈਂਟ ਵੱਧ ਨੇ, ਦੁੱਧ ਘੱਟ ਦਿੰਦਾ ਇਹ।
ਠੀਕ ਹੈ ਜੀ। ਤੇ ਆਪਣੀ ਬਾਕੀ ਮੱਕੀ ਮੁੱਕੀ ਦਾ ਚਾਰ ਪਾਉਣੇ ਜੀ?
ਹਾਂਜੀ, ਸਾਈਲੇਜ ਪਾਲੀ ਦਾ ਮੁੱਲ ਲੈ ਕੇ ਮੱਕੀ ਮੁੱਲ ਹੀ ਲਈਦੀ ਆ।
ਠੀਕ ਹੈ, ਠੀਕ ਹੈ ਜੀ।
ਆਪਦੀ ਖੇਤੀ ਦਾ ਮਾਮਲੇ ਦੀ ਆ ਸਾਰੀ।
ਠੀਕ ਹੈ ਜੀ। ਤੇ ਕੀ ਪ੍ਰੋਫਿਟ ਪ੍ਰੂਫ ਵਧੀਆ ਜੀ ਇਹਦੇ ਚ?
ਪ੍ਰੋਫਿਟ ਵਧੀਆ ਜੀ, ਜਿਹਨੇ ਕੰਮ ਆਪਦੇ ਹੱਥੀਂ ਕਰਨਾ ਨਾ, ਉਹਨੂੰ ਪ੍ਰੋਫਿਟ ਹੈਗਾ, ਜਿਹਨੇ ਬੰਦੇ ਛੱਡਣੇ ਉਹਨੂੰ ਕੋਈ ਪ੍ਰੋਫਿਟ ਨਹੀਂ ਹੈਗਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਮਿਹਨਤ ਕਿੰਨੀ ਕੁ ਆਉਂਦੀ ਹੈ ਜੀ?
ਮਿਹਨਤ ਤਾਂ ਜੀ ਕਿੰਨੀ ਆਪਾਂ ਕਰ ਲਾਂਗੇ ਉਨੀ ਥੋੜੀ ਹੈ ਤੇ ਜਿੰਨੀ ਮਿਹਨਤ ਕਰਾਂਗੇ ਉਨਾ ਹੀ ਫਲ ਮਿਲਣਾ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਬਾਈ ਦੇਖੋ ਬਾਈ ਦੀਆਂ ਆਹ ਬੱਸੀਆਂ ਵੀਰੇ ਇਹ ਸਾਰੀਆਂ ਛੋਟੀਆਂ ਕਿੰਨੇ ਕਿੰਨੇ ਟਾਈਮ ਦੀਆਂ ਵੀਰੇ?
ਹਾਂਜੀ, ਬੱਚੀਆਂ ਜੀ ਇਹ। ਇਹ ਜੀ ਹੋਣਗੀਆਂ 4-5 ਮਹੀਨਿਆਂ ਦੀਆਂ।
ਠੀਕ ਹੈ ਜੀ। ਦੇਖ ਸਕਦੇ ਭਰਾ। ਤੇ ਬਾਕੀ ਆਹ ਵੀ ਬੱਸੀਆਂ ਬਾਈ ਕੋਲ, ਠੀਕ ਹੈ ਨਾ।
ਆਹ ਸਾਰੀਆਂ ਪਲੂਣ ਬੈੜਾਂ ਇਹਨਾਂ ਦੇ ਟੀਕੇ ਭਰਾਵੇ ਆਈ ਹੋਈ ਵੀ ਆ, ਗੱਭਣਾ ਇਹ।
ਠੀਕ ਹੈ ਜੀ। ਠੀਕ ਹੈ ਜੀ। ਬਾਈ ਜੀ ਦੇਖ ਸਕਦੇ ਹੋ। ਬਾਕੀ ਜੇ ਜਾਣਕਾਰੀ ਲੈਣੀ ਹੋਵੇ ਤਾਂ ਬਾਈ ਜੀ ਨਾਲ ਕੰਟੈਕਟ ਕਰ ਸਕਦੇ ਹੋ ਜਿਸੇ ਕਿੰਨੇ ਫਾਰਮ ਖੋਲ੍ਹਣਾ। ਬਾਈ ਇਹ ਸੈੱਟ ਤੇ ਕਿੰਨਾ ਖਰਚਾ ਗਿਆ ਤੁਹਾਡਾ?
ਸ਼ੈੱਡ ਤੇ ਵੀਰੇ ਉਦੋਂ ਲੱਗ ਗਿਆ ਸੀ ਇਹਦੇ 8-9 ਲੱਖ ਰੁਪਏ ਲੱਗ ਗਿਆ ਸੀਗਾ।
ਠੀਕ ਹੈ ਜੀ। ਠੀਕ ਹੈ ਜੀ। ਆਪਾਂ ਨੂੰ 15 ਕੁ ਸਾਲ ਹੋ ਗਏ ਸ਼ੈੱਡ ਪਏ ਨੂੰ?
ਹਾਂਜੀ।
ਬਾਈ 15 ਕੁ ਸਾਲ ਹੋ ਗਏ ਜੀ। ਆ ਸਾਰੀਆਂ ਟੀਕੇ ਟੂਕੇ ਭਰਾਏ ਵੇ ਆ। ਬਾਕੀ ਪਾਉਂਦਾ ਬਾਈ ਮੱਕੀ ਦਾ ਚਾਰ, ਠੀਕ ਹੈ ਜੀ।
ਤੇ ਦੇਖ ਸਕਦੇ ਹੋ ਸਾਰੀਆਂ ਵਹਿੜਾਂ। ਤੇ ਪਿੰਡ ਚਾਕਰ, ਜ਼ਿਲ੍ਹਾ ਲੁਧਿਆਣਾ। ਤੇ ਬਾਕੀ ਬਾਈ ਦਾ ਨਾਮ ਦੱਸਤਾ ਜੀ, ਆਪਾਂ ਨੰਬਰ ਵੀ ਦੱਸਤਾ। ਤੇ ਜੇ ਕਿਸੇ ਨੇ ਜਾਣਕਾਰੀ ਲੈਣੀ ਤਾਂ ਬਾਈ ਨਾਲ ਜ਼ਰੂਰ ਕਨੈਕਟ ਕਰਿਓ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਬਾਕੀ ਸੁਝਾਅ ਲੈਣੇ ਆਪਾਂ ਹੋਰ ਬਾਈ ਤੋਂ, ਮੱਸਰ ਮੁੱਸਰ ਬਾਰੇ ਪੁੱਛਦੇ ਆ ਜੀ। ਬਾਈ ਫਿਰ ਮੱਸਰ ਮੁੱਸਰ ਦਾ ਇੰਤਜ਼ਾਮ ਕੀ ਕਰਦੇ ਜੀ ਫਿਰ?
ਮੱਸਰ ਤਾਂ ਜੀ ਰੱਖ ਲਿਆ ਕੇ ਰੱਖੀ ਨੇ ਮਸ਼ੀਨ ਆਪਣੀ, ਫੋਗਿੰਗ ਮਸ਼ੀਨ ਆਉਂਦੀ ਆ ਇੱਕ।
ਠੀਕ ਹੈ ਜੀ।
ਧੂਏ ਵਾਲੀ ਕਿਹਨੂੰ ਕਹਿ ਦਿੰਦੇ ਆ।
ਠੀਕ ਹੈ ਜੀ।
ਉਹ ਲਿਆਂਦੀ ਪਿੱਪਲੀਆਂ ਜਾ ਕੇ ਜੀ, ਇੱਧਰ ਹੈਗਾ ਕਿ ਦਿੱਲੀ ਨੂੰ ਜਾਂਦੇ ਆਪਾਂ।
ਠੀਕ ਹੈ ਜੀ।
ਉੱਥੋਂ ਲਿਆਂਦੀ ਜਾ ਕੇ ਜੀ।
ਤੇ ਆਪਣੇ ਡਾਕਟਰੀ ਡੂਕਟਰੀ ਦਾ ਆਪਣਾ ਜੇ ਕੋਈ ਮੈਡੀਸਨ ਕਿੱਥੋਂ ਲਿਆਉਣੀ?
ਮੈਡੀਸਨ ਤਾਂ ਵੇਰਕਾ ਦੀ ਸਬਸਿਡੀ ਤੇ ਵੀ ਆਈ ਜਾਂਦੀ ਹੈ ਇੱਕ ਉਹ।
ਠੀਕ ਹੈ ਜੀ।
ਤੇ ਬਾਕੀ ਇੱਥੋਂ ਲਿਆਈ ਦੀ ਆ ਮੈਡੀਕਲ ਤੋਂ ਕੁਛ। ਜਿਹੜੀ ਨਹੀਂ ਮਿਲਦੀ ਉਧਰੋਂ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਬਾਈ, ਇਹ ਬਿਮਾਰੀ ਬਮੂਰੀ ਕੋਈ ਇਹਨਾਂ ਨੂੰ ਕੋਈ ਲੱਗਦੀ ਹੈ ਜਾਂ ਕੀ, ਫਿਰ ਮੈਡੀਸਨ ਕਿੱਥੋਂ ਲੈਂਦੇ ਹੋ, ਕੀ ਗੱਲਬਾਤ ਆ, ਸਾਰਾ ਕੁਝ ਦੱਸੋ ਜੀ ਬਾਈ।
ਵੀਰੇ ਬਿਮਾਰੀ ਤਾਂ ਨਾ ਜੇ ਆਪਾਂ ਥੋੜੀ ਗੌਰ ਰੱਖ ਲਈਏ, ਫੇਰ ਤਾਂ ਮਾਲਕ ਜੋ ਕਿਰਪਾ ਰੱਖਣ, ਪਹਿਲੀ ਗੱਲ ਤਾਂ ਬਿਮਾਰੀ ਲੱਗੇ ਨਾ ਕਿਸੇ ਨੂੰ ਛੇਤੀ।
ਠੀਕ ਹੈ ਜੀ। ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਤੇ ਕੋਈ ਬਾਹਲਾ ਹੈ ਨਹੀਂ ਕਿ ਆਪਾਂ ਬਿਮਾਰੀ ਦੀ ਗੱਲ ਕਰਦੇ ਹਾਂ, ਵੈਕਸੀਨ ਪਹਿਲਾਂ ਲੱਗੀ ਹੋਵੇ, ਕਿਵੇਂ ਮੂੰਹ ਖੁਰ ਦੀ ਵੈਕਸੀਨ ਆ ਗਈ, ਗਲ ਘੋਟੂ ਦੀ ਆ ਗਈ ਜਾਂ ਲੰਪੀ ਸਕਿਨ ਦੀ ਵੈਕਸੀਨ ਆ।
ਠੀਕ ਹੈ ਜੀ। ਠੀਕ ਹੈ ਜੀ।
ਇਹ ਉਹ ਬਿਮਾਰੀ ਤੋਂ ਪਹਿਲਾਂ ਵੈਕਸੀਨ ਕਰਾ ਦਿਓ, ਫਿਰ ਕੋਈ ਚੱਕਰ ਨਹੀਂ ਜੀ ਐਡਾ ਬਿਮਾਰੀ ਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ ਜੀ, ਠੀਕ ਹੈ। ਬਾਈ ਨੇ ਆਪਾਂ ਨੂੰ ਸੁਝਾਅ ਵੀ ਦਿੱਤਾ ਜੀ। ਬਾਕੀ ਤੁਹਾਨੂੰ ਸ਼ੈੱਡ ਦਿਖਾਉਣੇ ਜੀ, ਸਾਰਾ ਸ਼ੈੱਡ ਦੇਖ ਸਕਦੇ ਹੋ, ਬਹੁਤ ਖੁੱਲ੍ਹਾ ਡੁੱਲਾ। ਠੀਕ ਹੈ ਜੀ, ਦੇਖ ਸਕਦੇ ਹੋ। ਤੇ ਬਾਈ ਜੀ ਕਹਿੰਦਾ ਵਧੀਆ ਕੰਮ ਆ, ਕੋਈ ਮਾੜਾ ਕੰਮ ਨਹੀਂ। ਜੇ ਬੰਦੇ ਨੇ ਬਾਈ ਜੀ ਇੱਧਰ ਜੇ ਪੈਸੇ ਲਾਉਣੇ ਆ ਬਾਹਰਲੇ ਬੂਹਰਲੇ, ਜੇ 20 ਲੱਖ ਰੁਪਈਆ ਲਾ ਕੇ ਜਾਂਦੇ ਬਾਹਰ ਅੱਜ ਕੱਲ੍ਹ ਮੁੰਡੇ, ਤੇ ਜੇ ਆਪਦਾ ਕਾਰੋਬਾਰ ਚਲਾਉਣਾ ਤਾਂ ਵਧੀਆ ਕੰਮ ਆ ਜੀ।
ਉਹ ਕੰਮ ਨੂੰ ਵਧੀਆ ਜੀ ਇੱਧਰ। ਹੁਣ ਪਹਿਲਾਂ 25-30 ਲੱਖ ਆਪਾਂ ਰੁਪਏ ਲਾਉਂਦੇ ਆ, ਕੈਨੇਡਾ ਅਮਰੀਕਾ ਜਾਂਦੇ ਆ।
ਠੀਕ ਆ ਨਾਲੇ। ਹਾਂਜੀ ਹਾਂਜੀ।
ਉਹ 2 ਸਾਲਾਂ 'ਚ ਇਕੱਠਾ ਵੀ ਕਰਨਾ।
ਹਾਂਜੀ ਹਾਂਜੀ।
ਤੇ ਉਹੀ ਇੱਧਰ ਕੰਮ ਤੋਰ ਲਓ ਆਪਦਾ।
ਠੀਕ ਹੈ ਜੀ। ਵੀ ਅੱਜ ਕੱਲ੍ਹ ਦੇ ਨਵੇਂ ਮੁੰਡਿਆਂ ਨੂੰ ਇਹੀ ਜਾਣਕਾਰੀ ਦਿੰਦੇ ਜੀ ਵੀ ਵਧੀਆ ਚੀਜ਼ ਹੈ ਜੀ ਇਹ ਆਪਦਾ ਇੱਕ ਕੰਮ।
ਹਾਂ, ਉਧਰ ਧੱਕੇ ਹੀ ਆ ਜੀ, ਮੂਹਰੇ ਕੰਮ ਕਰਨਾ ਉਧਰ, ਇਹ ਕੰਮ ਆਪਦਾ ਕਦੋਂ ਮਰਜ਼ੀ ਕਰ ਲਓ।
ਠੀਕ ਹੈ ਜੀ, ਠੀਕ ਹੈ ਜੀ ਬਾਈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰੋ ਤਾਂ ਕਿ ਆਪਾਂ ਫਾਰਮਾਂ ਦੀ ਤੁਹਾਨੂੰ ਵੀਡੀਓ ਬਣਾ ਬਣਾ ਕੇ ਹੋਰ ਦਿਖਾਈਏ ਜੀ। ਤੇ ਆਪਣਾ ਨੰਬਰ ਹੈਗਾ ਜੀ 7528000355 ਜੀ। ਜੇ ਕਿਸੇ ਬਾਈ ਨੇ ਵੀਡੀਓ ਬਣਾਉਣੀ, ਆਪਣਾ ਜ਼ਰੂਰ ਕੰਟੈਕਟ ਕਰੋ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.